ਪੇਰਣਾ ਅਮਿਤਪ ਕੌਰ ਹੈ ਤੇ ਸੁਨੇਣਾ ਨੇ ਕੀ ਗੱਲ ਸਾਰਾ ਦੇਖੋ ਤੇ ਮੁੰਡੇ ਦੀ ਨਾ ਅਰੈਸਟ ਨਹੀਂ ਕਰਦੇ ਪਏ ਮੁੰਡੇ ਦਾ ਨਾਂ ਜਸਪਾਲ ਸਿੰਘ ਪਿੰਡ ਮੰਨੰਗਾ ਤਰਨਤਾਰਨ ਦਾ ਰਹਿਣ ਵਾਲਾ ਵਾ ਤੇ ਉਹਨੇ ਮੇਰੇ ਸੋਸ਼ਲ ਮੀਡੀਆ ਤੇ ਫੋਟੋ ਮਾ ਵਾਇਰਲ ਕਰ ਦਿੱਤੀ ਹੈ ਬ੍ਰੈਂਡ ਸਰਕਲ ਵਿੱਚ ਤੇ ਹੁਣ 3 ਮਹੀਨੇ ਹੋ ਚਲੇ ਆ ਮੁੰਡੇ ਨੂੰ ਅਰੈਸਟ ਨਹੀਂ ਕਰਦੇ ਪਏ ਦੇਖੋ ਜੇ ਅਗਰ ਪੁਲਿਸ ਜਾਵੇ ਨਾ ਕਿੱਥੋਂ ਬੰਦੇ ਨੂੰ ਪਤਾਸਤਿਜ ਵੀ ਲੱਭ ਕੇ ਲਿਆ ਸਕਦੀ ਆ ਪਰ ਵੇਖੋ ਮੈਨੂੰ ਲੱਗਦਾ ਪੁਸਤ ਪ੍ਰਸ਼ਾਸਨ ਡੀਐਸਪੀ ਰਵਿੰਦਰ ਸਿੰਘ ਜੀ ਵੀ ਗਲੀ ਮਿਲਿ ਭਗਤ ਹੈ ਇਸ ਵਿੱਚ ਕਿ ਜਿਹੜਾ ਮੁੰਡੇ ਨੂੰ ਫੜਨ ਨਹੀਂ ਦੇਂਦੇ ਇਹਨਾਂ ਮਿੰਨੇ ਹੋ ਚੱਲੇ ਆ ਮੁੰਡੇ ਦੇ ਅਰੈਸਟ ਮੁੰਡੇ ਦੇ ਘਰਦਿਆਂ ਨੂੰ ਨਹੀਂ ਅਰੈਸਟ ਕਰਦੇ ਪਏ ਉਹਦੇ ਪਿਓ ਨੂੰ ਨਹੀਂ ਅਰੈਸਟ ਕਰਦੇ ਪਏ ਇਸ ਚੀਜ਼ ਵਿੱਚ ਜੀ ਸਮੇਂ ਤੇ ਕਿਉਂ ਨਹੀਂ ਰਸਤ ਇਹਨਾਂ ਦੀ ਫਿਰ ਮਿਲੀ ਗਲੀ ਭਗਤ ਫਿਰ ਲਗ ਪੁਲਿਸ ਪ੍ਰਸ਼ਾਸਨ ਦੇ ਵੀ ਜਿਹੜੇ ਮੁੰਡੇ ਨੂੰ ਅਰੈਸਟ ਦੇਖੋ ਮੁੰਡੇ ਦਾ ਮੁੰਡੇ ਦਾ ਪਤਾ ਦੱਸਿਆ ਵਾ ਮੁੰਡੇ ਦੀ ਫੈਮਲੀ ਦਾ ਜਿੱਥੇ ਉਹਦੀ ਭੈਣ ਰਹਦੀ ਉਹਦਾ ਪਤਾ ਦਿੱਤਾ ਹੋਇਆ ਸਾਰਾ ਦਾ ਪੁਲਿਸ ਚਾਵੇ ਨਾ ਕਿੱਥੇ ਤੇ ਕਿੱਥੋਂ ਲੱਭ ਸਕਦੀ ਹੈ ਇਸ ਤੋਂ ਪਹਿਲਾਂ ਵੀ ਤੁਸੀਂ ਖੋਖੜ ਦਾ ਹਲਦੇ ਬਠਾਏ ਤੁਹਾਡਾ ਕੰਪਰਮਾਈਜ਼ ਹੋ ਗਿਆ ਤੇ ਕੀ ਗੱਲ ਹਨ ਫਿਰ ਤੁਹਾਡਾ ਮਸਲਾ ਇਸ ਤੋਂ ਪਹਿਲਾਂ ਵੀ ਮੈਂ ਬੈਠੀ ਸੀ ਮੈਨੂੰ ਇਹਨਾਂ ਨੇ ਹਾਲਾਂਕਿ ਤੇਰੇ ਨਾਲ ਕੁੜੀਆਂ ਕੋਈ ਕੰਨੀ ਤਨਾ ਨਿਆਂ ਦੀ ਧਵਾਵਾਂਗੇ ਪਰ ਇਹਨਾਂ ਨੇ ਕੁਝ ਨਹੀਂ ਕੀਤਾ 3 ਮਹੀਨੇ ਬਾਅਦ ਫਿਰ ਮੈਨੂੰ ਮਜਬੂਰਾਂ ਨੇ ਇੱਥੇ ਬਹਿਣਾ ਪੈ ਰਿਹਾ ਵਾ ਮੈਨੂੰ ਵੇਖੋ ਮੈਂ ਮਜਬੂਰ फेर ਇੱਥੇ ਬੈਠੀ ਆ ਤੇ ਜੇ ਅੱਜ ਮੈਨੂੰ ਕੋਸਿਟੀ ਇੱਥੇ ਕੁਝ ਹੁੰਦਾ ਵਾ ਅਨ ਵਿੱਚੇ ਸਮਝਦੇ ਕੋ ਖੜਤਾ ਤੇ ਬੈਠੀ ਆ ਤੇ ਜੇ ਮੈਨੂੰ ਕੁਝ ਹੁੰਦਾ ਵਾ ਉਹਦੇ ਜ਼ਿੰਮੇਵਾਰ ਮੁੰਡੇ ਤੇ ਪੂਜੇ ਪ੍ਰਸ਼ਾਸਨ ਹੋਏਗੀ ਕਿਉਂਕਿ ਇਹਨਾਂ ਨੇ ਮੇਰੀ ਹਿੱਤ ਅਗਰ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਮੁੰਡੇ ਨੂੰ ਅਰੈਸਟ ਨਹੀਂ ਕੀਤਾ ਨਾ ਮੁੰਡੇ ਨੂੰ ਹਿੱਤ ਕਰ ਫੜਿਆ ਵਾ ਇਹਨਾਂ ਨੇ ਮੋਕੇ ਤੇ ਪ੍ਰਸ਼ਾਸਨ ਆ ਤੁਹਾਨੂੰ ਕੀ ਆਸ਼ਵਾਸ਼ਣ ਦਵਾਇਆ ਗਿਆ ਮੈਨੂੰ ਆਸ਼ਵਾਸ਼ਣ ਦਵਾਇਆ ਇਹ ਮੁੰਡੇ ਨੂੰ ਫੜਾਂਗੇ ਫੜਾਂਗੇ ਮੁੰਡੇ ਨੂੰ ਮੈਂ ਤੇ ਇੱਥੋਂ ਨਾ ਚੰਨੀ ਮੈਂ ਇੱਥੋਂ ਨਾ ਚੰਨੀ ਉੱਥੋਂ ਨਾ ਜਿੰਨੇ ਚਿਰ ਮੁੰਡੇ ਨੂੰ ਅਰੈਸਟ ਨਹੀਂ ਕਰਕੇ ਲੈਂਦੇ ਉਹਨ ਫੜਦਾ ਹੁੰਦੀ ਸੀ ਮੇਰੀ ਜਾਨ ਕਿ ਉਹਨੇ ਜਾਂਦੀ ਆ ਕਿਹਦਾ ਕਿਹੜਾ ਸੀ ਕੀ ਮਸਲਤ ਪੂਰੀ ਗੱਲ ਦਾ ਮੁੰਡਾ ਜਸਪਾਲ ਮੁੰਡੇ ਦਾ ਨਾਮ ਜਸਪਾਲ ਜੇ ਪਿਓ ਦੇ ਪਿਓ ਦਾ ਨਾਮ ਬੂਟਾ ਸਿੰਘ ਦੇ ਪਿੰਡ ਮੰਨਨ ਤਰਨਤਾਰਨ ਦਾ ਰਹਿਣ ਵਾਲਾ ਜੀ ਤੇ ਇਹਨੇ ਮੇਰੇ ਸੋਸ਼ਲ ਮੀਡੀਆ ਤੇ ਫੋਟੋ ਮਹ ਵਾਇਰਲ ਕਰਕੇ ਮੈਨੂੰ ਬਲੈਕਮੇਲ ਕਰਕੇ ਕਿ ਵੀ ਮੈਨੂੰ ਤੂੰ ਵਿਆਹ ਕਰਾ ਆਪਣੇ ਹਸਬੰਦ ਨੂੰ ਡਿਵੋਰਸ ਦੇ ਜੇ ਤੂੰ ਮੈਨੂੰ ਡਿਵੋਰਸ ਨਾ ਦੇ ਇਹਨੇ ਤੇ ਸੋਸ਼ਲ ਵੀਡੀਓ ਤੇ ਫੋਟੋ ਮਹ ਵਾਇਰਲ ਕਰ ਦੇਣੀਆਂ ਵਾ ਤੋ ਉਹਨੇ ਫੋਟੋ ਮਹ ਵਾਇਰਲ ਕਰ ਦਿੱਤੀਆਂ ਵਾ ਉਹ ਹਜੇ ਵੀ ਇਸ ਗੱਲ ਤੋਂ ਟੱਲ ਨਹੀਂ ਦਿਆ ਉਹਨੇ ਹਜੇ ਵੀ ਸੋਸ਼ਲ ਮੀਡੀਆ ਤੇ ਹਜ ਆਪਣੇ ਆਈਡੀਆ ਚਲਾ ਰਿਹਾ ਵਾ ਲਗਾਤਾਰ ਪਰ ਪੁਲਿਸ ਪ੍ਰਸ਼ਾਸਨ ਕੋ ਜਿੰਨੀ ਕਰਦੀ ਪਈ ਕੋਈ ਕਹਿ ਰਹੀ ਕਿ ਤੁਹਾਡਾ ਨਾ ਵਿਆਹ ਕਰਾਵੇ ਹਾਂ ਮੈਨੂੰ ਇਹ ਜੇਹੀ ਕਹੀ ਜਾ ਰਿਹਾ ਵਾ ਕਿ ਜੇ ਤੂੰ ਆਪਣਾ ਕੇਸ ਵਾਪਸ ਨਾ ਲੈ ਤਾ ਮੈਂ ਤੇਰੀਆਂ ਹੋਰ ਸੋਸ਼ਲ ਤੇ ਬੋਰਡ ਮੈਂ ਪਾ ਦੇਣੀ ਆ ਸੋਸ਼ਲ ਮੀਡੀਆ ਤੇ ਤੇਰੇ ਫਾਰਮਾਂ ਪਾ ਦੇਣੀ ਆ ਤੂੰ ਆਪਣਾ ਕੇਸ ਵਾਪਸ ਲੈ ਜੇ ਤੂੰ ਵਾਪਸ ਨਾ ਲਏਂਗੀ ਮੈਂ ਤੈਨੂੰ ਤੇਰੇ ਫਾਰਮਾਂ ਪਾ ਦੇਣੀ ਆ ਤੇਨੂੰ ਸਾਰੇ ਬਨੇ ਬਦਨਾਮੀ ਦਿਵਾ ਦੇਣੀ ਆ ਤੈਨੂੰ ਕਿਸੇ ਜਗ੍ਹਾ ਨਹੀਂ ਰੱਖਣਾ ਤੇਰੀ ਸਾਰੀ ਪਰਿਵਾਰ ਦੀ ਬਦਨਾਮੀ ਕਰਾਉਣੀ ਆ ਇਹ ਚੀਜ਼ਾਂ ਕਮੈਂਟਾਂ ਵਿੱਚ ਵੀ ਕਹਿ ਰਿਹਾ ਵਾ ਜਿਹਦੇ ਵਿੱਚ ਮੈਂ ਪਿੱਛੇ ਦੀ ਜੀ ਇਸ ਕੋ ਕੱਲ ਵੀ ਕਾਫੀ ਦਿਨ ਇਸ ਦੀ ਮਸਲਾ ਵੀ ਕਰਦੇ ਜੋ ਬੋਲੇਸ ਹੋਨਰ ਪਰ ਆਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮਾ ਲਕੀਬਾ ਪੰਜਾਬ ਪ੍ਰਧਾਨ ਭਗਵਾਨ ਵਾਲਮੀਤੀ ਵੀਰਸਾ ਨਾ ਅੱਜ ਇਹ ਲੜਕੀ ਬੈਠੀ ਹੈ ਜੀ ਅਮਨਦੀਪ ਕੌਰ ਪਿਛਲੇ ਕਾਫੀ ਸਮੇਂ ਤੋਂ ਵਿਚਾਰੀ ਸੰਘਰਸ਼ ਕਰਦੀ ਪਈ ਆ ਪਰ ਹਜੇ ਤੱਕ ਨੂੰ ਨਿਆਂ ਨਹੀਂ ਮਿਲਿਆ ਕਿਉਂਕਿ ਇੱਕ ਲੜਕਾ ਵਾ ਜਸਪਾਲ ਸਿੰਘ ਨਾਮ ਦਾ ਜਿਸ ਨੂੰ ਪੂਰੀ ਪ੍ਰੋਟੈਕਸ਼ਨ ਦੇ ਰਹੀ ਹੈ ਔਰ ਲਗਾਤਾਰ ਹੀ 3 ਮਹੀਨਿਆਂ ਤੋਂ ਉਹ ਫਰਾਰ ਹੈਗਾ ਵਾ ਔਰ ਉਹਦੇ ਜਿਹੜਾ ਪੇਰੈਂਟਸ ਹੈਗੇ ਯਾਰਾ ਪਿਓ ਗੜਾ ਨਾਮ ਚਤੇ ਹੈਗਾ ਵਾ ਉਹ ਸ਼੍ਰੀ ਆਮ ਸੜਕਾਂ ਤੇ ਘੁੰਮਦਾ ਪਿਆ ਵਾ ਔਰ ਇਥੋਂ ਤੱਕ ਇਹ ਜਿਹੜਾ ਲੜਕਾ ਵੀ ਆ ਲੜਕਾ ਵੀ ਸ਼ਰਿਆਮ ਆਪਣੀ ਦੋ ਆਈਡੀਆਂ ਦੀ ਸੀ ਕੰਪਲੇਂਟ ਕੀਤੀ ਸੀ ਐਸਐਸਪੀ ਸਾਹਿਬ ਨੂੰ ਇੱਕ ਵਾਰੀ ਇੰਸਟਾਗ੍ਰਾਮ ਨਾਲ ਆਈਡੀ ਸੀਗੀ ਇੱਕ ਵਾਰੀ ਫੇਸਬੁੱਕ ਆਈਡੀ ਸੀਗੀ ਲਗਾਤਾਰ ਔਰਤੋਂ ਆਪਣਾ ਜਿਹੜੇ ਆ ਵੀਡੀਓਸ ਪਾ ਰਿਹਾ ਵਾ ਕਮੈਂਟਿੰਗ ਕਰਦਾ ਪਿਆ ਵਾ ਔਰ ਹੁਣ ਜਿਹੜੀ ਆ ਉਹਨੇ ਇੱਕ ਨਵੀਂ ਅਮਨਪ੍ਰੀਤ ਗਿਲਦੇ ਨਾਮ ਦੀ ਜਿਹੜੀ ਉਹਨੇ ਆਈਡੀ ਬਣਾਈ ਆ ਨਵੀਂ ਔਰ ਲੜਕੀ ਦੇ ਹਸਬੰਦ ਦੇ ਨਾਮ ਦੀ ਜਿਹੜੀ ਆਈਡੀ ਹੈਕ ਕਰਕੇ ਉਹ ਤੋਂ ਲਗਾਤਾਰ ਕਮੈਂਟ ਕਰਦਾ ਪਿਆ ਬੜਾ ਪੁਲਿਸ ਪ੍ਰਸ਼ਾਸਨ ਨੇੜਾ ਵਾ ਹੱਥ ਖੜੇ ਕਰ ਗਿਆ ਵਾ ਕਿਤੇ ਵੀ ਸਾਡੇ ਕੋ ਲొਕੇਸ਼ਨ ਬਿਲਕੁਲ ਨਹੀਂ ਟਰੇਸ ਹੋ ਰਹੀ ਜੀ ਔਰ ਇੱਥੋਂ ਤੱਕ ਹੀ ਨਹੀਂਗਾ ਉਹ ਪਰਿਵਾਰ ਨੂੰ ਨਹੀਂ ਵੰਗਾਰਦਾ ਪਿਆ ਔਰ ਦੂਜਾ ਦੇਖਿਓ ਜੇ ਪੁਲਿਸ ਨੂੰ ਵੀ ਵੰਗਾਰਦਾ ਪਿਆ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਉਹ ਰਿਸ਼ਵਤਖੋਰ ਨਕਮੀ ਕਹਿ ਰਿਹਾ ਵਾ ਜਦਕਿ ਅਸੀਂ ਪੁਲਿਸ ਨਾਲ ਕੋਆਪਰੇਟ ਕਰਨ ਨੂੰ ਤਿਆਰ ਆ ਪਰਿਵਾਰ ਪੁਲਿਸ ਕੋ ਨਾਲ ਕੋਆਪਰੇਟ ਕਰਨ ਨੂੰ ਤਿਆਰ ਆ ਪ੍ਰਸ਼ਾਸਨ ਨੇ ਪਿਛਲੀ ਵਾਰੀ ਵੀ ਜਿਹੜਾ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦਿਵਾਇਆ ਸੀਗਾ ਉਹਨੋਂ ਵੀ ਕਿਤੇ ਨੂੰ 2 ਮਹੀਨੇ ਹੋ ਚੁੱਕੇ ਆ ਪਰ ਹਜੇ ਤੱਕ ਜਿਹੜਾ ਵਾ ਲੜਕੇ ਦਾ ਨਾਂ ਦੇ ਲੜਕੇ ਨੂੰ ਅਰੈਸਟ ਕੀਤਾ ਗਿਆ ਵਾ ਔਰ ਨਾਲ ਲੜਕੇ ਦੇ ਫਾਦਰ ਨੂੰ ਅਰੈਸਟ ਕੀਤਾ ਗਿਆ ਵਾ ਉਹ ਇਸ ਕਰਕੇ ਜਿਹੜੀ ਅੱਜ ਲੜਕੀ ਜਿਹੜੀ ਆ ਉਹ ਭੁਖੜ ਹੜਤਾਲ ਤੇ ਬੈਠੀ ਗਈ ਹੈ ਕਿਉਂਕਿ ਲਗਾਤਾਰ ਹੀ ਇਹ 1 ਮਹੀਨਾ ਹੋ ਗਿਆ ਵਾ ਐਸਐਸਪੀ ਸਾਹਿਬ ਕਦੀ ਐਸਪੀ ਹੈੱਡਕਵਾਰਟਰ ਸਾਹਿਬ ਕਦੀ ਡੀਐਸਪੀ ਹੈੱਡਕਵਾਰਟਰ ਸਾਹਿਬ ਸਾਰੇ ਅਫਸਰ ਸਾਹਿਬਾਨਾਂ ਕੋਲ ਜਾ ਰਹੀ ਹੈ ਮੋਰਚੀ ਜਿਸ ਵੇਲੇ ਝੰਡਿਆਲੇ ਥਾਣੇ ਤੱਕ ਕੱਲ ਪਹੁੰਚੀ ਹੈ ਤੇ ਉਥੋਂ ਡਿਪਟੀ ਸਾਹਿਬ ਇਹਨੂੰ ਨਹੀਂ ਪਤਾ ਕੀ ਕਰਦੇ ਉਹ ਜਿਹੜੀ ਅਰੈਸਟ ਦੀ ਜਿਹੜਾ ਹਵਾ ਸਿੱਤ ਨੂੰ ਸਾਰਾ ਇਹਨੂੰ ਸਟਾਪ ਕਰ ਦਿੰਦੇ ਆ ਜਿਹੜੇ ਕਰਕੇ ਜਿਹੜੀ ਕਾਰਵਾਈ ਬਹੁਤ ਢਿੱਲੀ ਹੈ ਔਰ ਅੱਜ ਕੁੜੀ ਬੈਠੀ ਹੈ ਅਨਮਿੱਥੇ ਸਮੇਂ ਦੀ ਪੁਖਰਤਾਲ ਦੇ ਬੈਠੀ ਹੈ ਜੇ ਲੜਕੀ ਨੇ ਕੁਝ ਹੁੰਦਾ ਵਾ ਤੇ ਇਹਦੀ ਜਿਵੇਂ ਮਾਜਣਾ ਪ੍ਰਸ਼ਾਸਨ ਅਤੇ ਜਿਹੜਾ ਪੀੜਤ ਦਾ ਲੜਕੇ ਦਾ ਪਰਿਵਾਰ ਆ ਉਹ ਹੋਊਗਾ ਕੀ ਸਮੇਂ ਤੇ ਕਿਉਂ ਇਹ ਤਰੀਕ ਮੇਰੇ ਸਹਾਰ ਮੇਰੇ ਸਹਾਰ ਨਾਲ ਇਹ ਲੱਗਦਾ ਵਾ ਕਿ ਪੋਲਿਟਿਕਲ ਪ੍ਰੈਸ਼ਰ ਲਗਾ ਕਿਸੇ ਤਰੀਕੇ ਨਾਲ ਜਿਸ ਕਰਕੇ ਜਿਹੜਾ ਪ੍ਰਸ਼ਾਸਨ ਮਤਵਿਧੀ ਢਿੱਲੀ ਕਰਦਾ ਵਈ ਕਿ ਤਰੀਕ ਇਹ ਲੜਕੀ ਬਿਲੋ ਜਿਹੜਾ ਧਰਨਾ ਲਾਇਆ ਗਿਆ ਵਾ ਹੁਣ ਮਿੱਥੇ ਸਮੇਂ ਲਈ ਹੈ ਜਿੰਨਾ ਚਿਰ ਪ੍ਰਸ਼ਾਸਨ ਅਰੈਸਟਿੰਗ ਕਰਦਾ ਪ੍ਰਸ਼ਾਸਨ ਅਰੈਸਟ ਕਰ ਲੇ ਹੁਣੇ ਲੱਟਕੀ ਉੱਠ ਜੇ ਪ੍ਰਸ਼ਾਸਨ ਕੀ ਆਸ਼ਾਸ਼ਣ ਦਿਵਾ ਰਿਹਾ ਪ੍ਰਸ਼ਾਸਨ ਨੇ ਆਸ਼ਵਾਸਨ ਤੇ ਇਹੀ ਦਿਵਾ ਰਿਹਾ ਪ੍ਰਸ਼ਾਸਨ ਲਗਾਤਾਰ 3 ਮਹੀਨੇ ਦਿਵਾਸ਼ਾਸ਼ਵਾਸਨ ਨਹੀਂ ਦਿਵਾ ਰਿਹਾ ਜੀ ਜੇ ਕੋਈ ਪ੍ਰੈਕਟੀਕਲ ਚ ਕੋਈ ਚੀਜ਼ ਸਾਹਮਣੇ ਆਏਗੀ ਤੇ ਫਿਰ ਦੇਖਿਆ ਜਾਏਗਾ ਬਾਕੀ ਅਸਨਾ ਹਾਂ ਤ ਕੁੜਕੀ ਅਮਨਦੀਪ कौर ਦੇ ਬਿਆਨ ਤੇ ਮਕਰਮਾ ਨੰਬਰ 101 ਬੜਾ 24 ਤਰਜੂਆ ਸੀ ਜਿਹਦੇ ਦੁਪਤੀ ਸ਼ਿ ਮੈਡਮ ਇੰਸਪੈਕਟਰ ਅਨੁਭਾਉ ਕਰ ਰਹੀ ਸੀ ਤੇ ਉਹਨਾਂ ਵਿੱਚੋਂ ਤਿੰਨ ਦੋਸ਼ੀ ਤਿੰਨਾਂ 'ਚੋਂ ਇੱਕ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਦੋ ਗ੍ਰਿਫਤਾਰ ਕਰਨੇ ਬਾਕੀ ਆ ਜਿਹਦੇ ਕਰਕੇ ਇਹਨਾਂ ਤੰਮਸਤਾ ਵਾ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਕਾਜੀ ਕਿਉਂ ਬੈਠੀ ਇੱਥੇ ਹੈ ਵੀ ਇਹ ਗ੍ਰਿਫਤਾਰ ਹੋ ਗਿਆ ਦੋਸਤੋ ਇਹ ਇਹਨਾਂ ਨੂੰ ਸੈਟੀਸਫਾਈ ਕਰੋ ਹੋ ਤੇ ਕਿਤਨਾ ਤੱਕ ਤਫਤੀਸ਼ ਹੋਈ ਆ ਤਫਤੀਸ਼ ਬਿਲਕੁਲ ਮੁਕੰਮਲ ਠੀਕ ਤਰੀਕੇ ਨਾਲ ਹੋ ਰਹੀ ਹੈ ਪਰ ਕੁੜੀ ਬਲਕਿ ਅੱਜ ਵੀ ਮੁੰਡਾ ਉਹ ਪ੍ਰਾਰ ਹੈਗਾ ਆਜਾਦ ਹੈ ਉਹ ਵੀਡੀਓ ਅੱਜ ਵੀ ਪਾਰਿਆ ਹੈਗਾ ਸੋਸ਼ਲ ਮੀਡੀਆ ਤੇ ਬੁਰੀ ਵਕ ਵਕ ਰੇਡ ਕੀਤੇ ਜਾ ਰਹੇ ਟੀਮਾਂ ਬਣਾ ਕੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਰ ਲੜਕੀ ਨੂੰ ਇਨਸਾਫ ਮਿਲੇਗਾ ਜੀ ਲੇਖੋ ਜੀ ਆਪਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਇਹਨਾਂ ਨੂੰ ਇਨਸਾਫ ਹੀ ਆ ਜੀ ਆਪਾਂ ਵਕ ਵਕ ਟੀਮਾਂ ਬਣਾ ਕੇ ਰੇਡ ਕੀਤੇ ਜਾ ਰਹੇ ਸਰ ਉਹ ਕਹਿੰਦੇ 3-4 ਮਹੀਨੇ ਲੱਗਣ ਕੋਈ ਉਦੇ ਪਹਿਲਾਂ ਕੋਈ ਰੇਂਜ ਨਹੀਂ ਆਸੀ ਹੁਣ ਸਾਡੀ ਰੇਂਜ ਵਿੱਚ ਆ ਥੀਮਾਂ ਬਣੀਆਂ ਹੋਆਂ ਰੇਂਜ ਡਿਪਲੇਅਟ ਕੀਤੇ ਜਾ ਰਹੇ ਨੇ ਉਹ ਵੀ ਪਰੇ ਵਾਦਾ ਜੁਲੰਨ ਕੀਤਾ ਜਾ ਚੁੱਕਾ ਆਈਟੀ ਅਗਰਫਾ